ਹਾਂ ਵੀ ਦੋਸਤੋ, ਸਵੇਰ ਸਵੇਰ ਦਾ ਟਾਈਮ ਹੈ, ਮੈਂ ਸੋਚਿਆ ਆਪਦੇ ਮਨ ਦੀ ਮੈਂ ਵੀ 2 ਕੁ ਮਿੰਟ ਭੜਾਸ ਕੱਢ ਲਵਾਂ। ਭੜਾਸ ਮੈਂ ਕੀ ਕੱਢਣੀ ਆ ਆਪਣੇ ਮਨ ਦੀ ਵੀ 2 ਦਿਨ ਹੋ ਗਏ ਸੋਸ਼ਲ ਮੀਡੀਆ ਤੇ ਖਬਰ ਚੱਲ ਰਹੀ ਆ ਵੀ ਸਰਕਾਰ ਨੇ ਸਰਵੇ ਮੰਗੇ ਆ, ਵੀ ਪਟਵਾਰੀਆਂ ਨੂੰ ਕਿਹਾ ਹੈਗਾ ਵੀ ਪੰਜਾਬ ਦੇ ਵਿੱਚ ਸਰਵੇ ਕਰਕੇ ਲਿਖ ਕੇ ਭੇਜੋ ਵੀ ਜਿਹੜੀ ਕਿ ਪੰਜਾਬ ਦੀ ਪੂਰੀ ਜ਼ਮੀਨ ਨੂੰ ਨਹਿਰੀ ਪਾਣੀ ਜਾਂਦਾ ਗਾ ਤੇ ਲਿਖ ਕੇ ਦਿਓ। ਪਰ ਪਟਵਾਰੀਆਂ ਨੇ ਲਿਖਣ ਤੋਂ ਮਨ੍ਹਾ ਕਰ ਦਿੱਤਾ, ਇਸ ਲਈ ਪੰਜਾਬ 200 ਪਟਵਾਰੀ ਕਹਿੰਦੇ ਮੁਅੱਤਲ ਕਰ ਦਿੱਤਾ। ਪਰ ਮੈਂ ਇੱਥੇ ਕਹਿਣਾ ਚਾਹੁੰਦਾ, ਇਹਦੇ ਵਿੱਚ ਸਰਕਾਰ ਸਹੀ ਆ ਤੇ ਗਲਤ ਕਿਸਾਨ ਆ। ਕਿਸਾਨ ਕਿਵੇਂ ਗਲਤ ਆ, ਉਹ ਵੀ ਗੱਲਬਾਤ ਕਰਦੇ ਆ ਤੇ ਤੁਸੀਂ ਵੀ ਦੱਸਿਓ ਵੀ ਗਲਤੀ ਕਿਹਦੀ ਆ ਤੇ ਕੌਣ ਸਹੀ ਆ ਤੇ ਕੌਣ ਗਲਤ ਆ। ਹੁਣ ਮੰਨ ਲਓ ਤਕਰੀਬਨ ਪੰਜਾਬ ਦੇ ਵਿੱਚ ਜ਼ਿਆਦਾ ਤੇ ਨਾ 70% ਜਿਹੜੀਆਂ ਕਿ ਜ਼ਮੀਨਾਂ ਨੂੰ ਨਹਿਰੀ ਪਾਣੀ ਲੱਗਦਾ ਹੈਗਾ ਤੇ ਖਾਲ ਲੱਗਦੇ ਆ। ਹੁਣ ਕਾਗਜ਼ਾਂ ਦੇ ਵਿੱਚ ਤਾਂ ਨਹਿਰੀ ਪਾਣੀ ਜਾਂਦਾ ਗਾ, ਖਾਲ ਵੀ ਜਾਂਦੇ ਆ, ਪਰ ਹੁਣ ਜੇ ਕੋਈ ਸਵਾਰ ਕੇ ਪਾਣੀ ਨਾ ਆਪਦੇ ਖੇਤ ਨੂੰ ਲੈ ਕੇ ਜਾਊ ਤਾਂ ਇਹਦੇ ਵਿੱਚ ਗਲਤੀ ਕਿਹਦੀ ਆ ਬਈ? ਕਿਸਾਨਾਂ ਦੀ ਹੈ ਨਾ। ਜੇ ਉਹ ਆਪਦਾ ਖਾਲ ਸਵਾਰ ਕੇ ਪੂਰਾ ਨਹਿਰੀ ਪਾਣੀ ਆਪਦੇ ਖੇਤਾਂ ਨੂੰ ਲੈ ਕੇ ਆਉਣ, ਤਾਂ ਜੋ ਜਿਹੜਾ ਕਿ ਨਹਿਰ ਦਾ ਪਾਣੀ ਹੈ ਜਾਂ ਸੂਏ ਦਾ ਨਾਲੀ ਹੈ, ਉਹ ਲਾਸਟ ਟੇਲ ਤੇ ਜਾਂਦਾ ਗਾ, ਲਾਸਟ ਦੇ ਵਿੱਚ ਖਤਮ ਹੁੰਦਾ ਗਾ, ਉੱਥੇ ਸਰਵੇ ਹੁੰਦਾ ਗਾ ਵੀ ਇੰਨਾ ਕਿਊਸਕ ਲੀਟਰ ਪਾਣੀ ਇੱਥੇ ਬਚਦਾ ਗਾ, ਜਿਹੜਾ ਕਿ ਪਿੱਛੇ ਪਾਣੀ ਵਰਤਿਆ ਜਾਂਦਾ ਗਾ। ਪਰ ਹੁਣ ਜ਼ਿਆਦਾਤਰ ਤੁਸੀਂ ਨਹਿਰਾਂ ਦੇ ਵਿੱਚ, ਸੂਇਆਂ ਦੇ ਵਿੱਚ, ਕੱਸੀਆਂ ਦੇ ਵਿੱਚ ਦੇਖਿਓ, ਜਿਹੜੇ ਮੋਗੇ ਤਾਂ ਹੁੰਦੇ ਆ ਬੰਦ ਤੇ ਆਮ ਕਿਸਾਨ ਮੋਟਰਾਂ ਛੱਡ ਕੇ ਖੇਤਾਂ ਨੂੰ, ਉਹ ਤੁਸੀਂ ਵੇਖ ਸਕਦੇ ਸਾਹਮਣੇ ਮੋਟਰਾਂ ਛੱਡੀਆਂ ਖੁੱਲ੍ਹੀਆਂ ਖੇਤਾਂ ਨੂੰ ਤੇ ਖਾਲ ਕੋਈ ਸਵਾਰਦਾ ਨਹੀਂ ਤੇ ਜਿਹੜੀ ਕਿ ਬਿਜਲੀ ਦੀ ਵਰਤੋਂ ਕਰੀ ਜਾਂਦੇ, ਕਿਉਂਕਿ ਬਿਜਲੀ ਹੈਗੀ ਆ ਬਾਈ ਫਰੀ ਤੇ ਨਹਿਰੀ ਪਾਣੀ ਲਾਉਣ ਤੇ ਮਾਰਨਾ ਪਊ ਮੱਥਾ। ਪਹਿਲਾਂ ਖਾਲ ਸਵਾਰਨਾ ਪਊ, ਪਿੱਛੇ ਗੇੜਾ ਮਾਰਨਾ ਪਊ, ਕਿਤੇ ਟੁੱਟ ਨਾ ਜਾਵੇ ਜਾਂ ਹੋਰ ਕਿਤੇ ਰਾਤ ਨੂੰ ਵਾਰੀ ਆ, ਕਿਤੇ ਦਿਨੇ ਵਾਰੀ ਆ। ਇਹਨਾਂ ਮੁਸ਼ਕਲਾਂ ਨੂੰ ਨਾ ਸਹਾਰਦੇ ਹੋਏ ਲੋਕ ਜਿਹੜਾ ਕਿ ਮੋਟਰ ਦਾ ਪਾਣੀ ਵਰਤ ਰਹੇ ਆ। ਪਰ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ। ਕਿਸਾਨਾਂ ਨੂੰ ਸਮਝਣ ਦੀ ਲੋੜ ਆ, ਸੁਚੇਤ ਹੋਣ ਦੀ ਲੋੜ ਆ, ਸਰਕਾਰ ਦੀਆਂ ਚਾਲਾਂ ਨੂੰ ਸਮਝਣ ਦੀ ਲੋੜ ਆ। ਹੁਣ ਇਹਦੇ ਵਿੱਚ ਹੁਣ ਕਾਗਜ਼ਾਂ ਵਿੱਚ ਜਿਹੜਾ ਕਿ ਵੀ ਤੁਹਾਡੀਆਂ ਜ਼ਮੀਨਾਂ ਬਈ ਨਹਿਰੀ ਪਾਣੀ ਸਾਰਿਆਂ ਨੂੰ ਲੱਗਦਾ ਗਾ, ਠੀਕ ਹੈ ਨਾ ਗੱਲ? ਤੇ ਪਰ ਜਿਹੜੇ ਸਰਵੇ ਦੇ ਵਿੱਚ ਜਦੋਂ ਕਿ ਲਾਸਟ ਵਿੱਚ ਸਰਵੇ ਹੋਣਾ, ਜਿੱਥੇ ਕਿ ਲਾਸਟ ਸੂਆ ਖਤਮ ਹੁੰਦਾ, ਨਹਿਰ ਖਤਮ ਹੁੰਦੀ ਆ, ਵੀ ਇੰਨੇ ਕਿਊਸਕ ਲੀਟਰ ਪਾਣੀ ਇਸ ਨਹਿਰ ਦੇ ਵਿੱਚ, ਸੂਏ ਦੇ ਵਿੱਚ ਵੱਧ ਆ ਰਿਹਾ ਗਾ। ਪਰ ਗਲਤੀ ਉਹਦੇ ਵਿੱਚ ਕਿਸਾਨਾਂ ਦੀ ਆ। ਉਹ ਗਲਤੀ ਐਂ ਆ ਬਈ, ਕਿਉਂਕਿ ਕਿਸਾਨ ਉਹ ਪਾਣੀ ਨੂੰ ਵਰਤਦੇ ਨਹੀਂ ਹੈਗੇ। ਜੇ ਵਰਤਣ ਤਾਂ ਲਾਸਟ ਵਿੱਚ ਉਹ ਪਾਣੀ ਨਾ ਜਾਵੇ, ਤਾਂ ਜਿਹੜਾ ਕਿ ਉਹਦਾ ਸਰਵੇ ਨਾ ਹੋਵੇ। ਇਸ ਕਰਕੇ ਕਿਸਾਨਾਂ ਨੂੰ ਆਹੀ ਬੇਨਤੀ ਕਰਦੇ ਆ ਬਈ ਸੰਭਲ ਜਾਓ, ਅਕਲ ਨੂੰ ਹੱਥ ਮਾਰੋ ਵੀ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਆ, ਬਹੁਤ ਭਿਆਨਕ ਆ। ਤੁਸੀਂ ਬੂੰਦ ਬੂੰਦ ਨੂੰ ਤਰਸੋਗੇ। ਉੱਧਰੋਂ ਜਿਹੜਾ ਕਿ ਮੋਟਰਾਂ ਦੇ ਬਿੱਲ ਵੀ ਲੱਗ ਜਾਣੇ ਆ ਤੇ ਜਿਹੜਾ ਨਹਿਰੀ ਪਾਣੀ ਵੀ ਖਤਮ ਹੋ ਜਾਣਾ, ਕਿਉਂਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਜਿਹੜਾ ਕਿ ਪੰਜਾਬ ਆ ਫਸਲਾਂ ਤੇ ਨਿਰਭਰ ਆ। ਇਸ ਕਰਕੇ ਵੀ ਸਮਝੋ ਕਿਸਾਨੋ, ਅਕਲ ਨੂੰ ਹੱਥ ਮਾਰੋ, ਨਹਿਰੀ ਪਾਣੀ ਦੀ ਵੱਧ ਤੋਂ ਵੱਧ ਵਰਤੋਂ ਕਰੋ ਬਈ।